ਅਸੀਂ ਆਪਦੀ ਆਰਮੀ ਨੂੰ ਸਲੂਟ ਕਰਦੇ ਹਾਂ, ਜਿਸ ਪ੍ਰਕਾਰ ਬਹਾਦਰੀ ਦੇ ਨਾਲ ਮੂੰਹ ਤੋੜ ਪਾਕਿਸਤਾਨ ਦਾ ਜਵਾਬ ਦਿੱਤਾ ਹੈ, ਇਸੇ ਤਰ੍ਹਾਂ ਦੇ ਹੀ ਜਵਾਬ ਦੇਣਾ ਬਣਦਾ ਸੀ। ਔਰ ਸਾਰੇ ਦੇ ਸਾਰੇ ਇਸ ਵਕਤ ਸਮੁੱਚਾ ਹਿੰਦੁਸਤਾਨ ਇਕਜੁੱਟ ਹੈ ਔਰ ਹਰ ਬਿਪਤਾ ਨਾਲ, ਹਰ ਦਿੱਕਤ ਨਾਲ ਅਸੀਂ ਲੜਨ ਲਈ ਤਿਆਰ ਬਰ ਤਿਆਰ ਹਾਂ। ਇੱਕ ਤਾਂ toll free number emergency contact ਵਾਸਤੇ ਅਸੀਂ ਜਾਰੀ ਕੀਤਾ ਹੈ ਜ਼ੀਰੋ ਇੱਕ ਛੇ ਇੱਕ ਦੋ ਚਾਰ ਜ਼ੀਰੋ ਤਿੰਨ ਇੱਕ ਜ਼ੀਰੋ ਜ਼ੀਰੋ। ਸੋ ਐਮਰਜੈਂਸੀ ਕੇਸ ਦੇ ਵਿੱਚ ਇਸ ਨੰਬਰ ਤੇ ਲੁਧਿਆਣੇ ਦੇ ਲੋਕ ਸੰਪਰਕ ਕਰ ਸਕਦੇ ਹੈ। ਨਾਲ ਹੀ ਨਾਲ ਉਹਨਾਂ ਨੇ ਇਹ ਦੱਸਿਆ ਕਿ ਡੀਪੀਆਰਓ ਲੁਧਿਆਣਾ ਸਮੇਂ-ਸਮੇਂ ਸਿਰ ਆਪਣੀਆਂ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਇੰਸਟਰਕਸ਼ਨ ਜਾਰੀ ਕਰਦਾ ਰਹੇਗਾ ਔਰ ਡੀਪੀਆਰਓ ਦੀਆਂ ਜਾਂ ਗਵਰਨਮੈਂਟ ਵੱਲੋਂ ਜਿਹੜੀਆਂ ਆਈਆਂ ਇੰਸਟਰਕਸ਼ਨਸ ਤੇ ਤੁਸੀਂ ਰਿਲਾਈ ਕਰਨਾ ਹੈ। ਕਿਸੇ ਪ੍ਰਕਾਰ ਦਾ, ਕਿਸੇ ਕਿਸਮ ਦਾ ਪੈਨਿਕ ਕ੍ਰੀਏਟ ਨਹੀਂ ਕਰਨਾ। ਔਰ ਖਾਸ ਕਰਕੇ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ WhatsApp ਤੇ ਆਉਂਦੀਆਂ ਰਹਿੰਦੀਆਂ, ਇੱਧਰ ਉੱਧਰੋਂ ਫੇਕ ਆ ਜਾਂਦੀਆਂ, ਔਰ ਉਹ ਸਾਰੀ ਬੇਨਤੀ ਹੈ ਪਬਲਿਕ ਨੂੰ ਕਿ ਉਹਨੂੰ ਤੁਸੀਂ ਸ਼ੇਅਰ ਨਹੀਂ ਕਰਨਾ ਅੱਗੇ, ਜਿੰਨਾ ਚਿਰ ਉਹਦੀ ਅਥੈਂਟਿਸਿਟੀ ਕੋਈ ਨਹੀਂ ਹੈ। ਬਿਨਾਂ ਅਥੈਂਟਿਸਿਟੀ ਤੋਂ ਤੁਸੀਂ ਅਗਰ ਉਹ ਸਾਰੀਆਂ ਚੀਜ਼ਾਂ ਸ਼ੇਅਰ ਕਰ ਦਿਓਗੇ ਤਾਂ ਇਹਦੇ ਨਾਲ ਪਬਲਿਕ ਦੇ ਵਿੱਚ ਪੈਨਿਕ ਹੋਏਗਾ। ਫਿਰ ਉਹਨਾਂ ਨੇ ਕਿਹਾ in case of emergency information ਕੋਈ ਦੇਣੀ ਹੈ, ਕਿਸੇ ਪ੍ਰਕਾਰ ਦੀ ਘਟਨਾਕ੍ਰਮ ਵਾਪਰ ਗਿਆ, ਤਾਂ ਤੁਸੀਂ ਇੱਕ ਇੱਕ ਦੋ ਜਿਹੜਾ ਉਹਦੇ ਤੇ ਡਿਸਟ੍ਰਿਕਟ ਕੰਟਰੋਲ ਨੰਬਰ ਹੈਗਾ, ਇਹਦੇ ਤੇ ਤੁਸੀਂ ਆਪਣੀ ਗੱਲ ਦੱਸਣੀ ਹੈ ਇੱਕ ਇੱਕ ਦੋ ਤੇ। ਸੋ ਮੈਂ ਅੱਜ ਇੱਥੇ ਆਇਆ ਸੀ। ਅਸੀਂ, ਮੈਂ, ਤਲਵਾਰ ਸਾਹਿਬ, ਜੱਸੀ ਜੀ, ਕੁਲਦੀਪ ਵੈਦ ਸਾਹਿਬ, ਡਾਬਰ ਸਾਹਿਬ, ਅਸੀਂ ਤਮਾਮ ਲੋਕ ਅੱਜ ਇਸੇ ਮੁਤੱਲਕ ਅੱਜ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਹਾਲਾਤ ਬਿਲਕੁਲ ਠੀਕ ਰਹਿਣਗੇ, ਕਿਸੇ ਪ੍ਰਕਾਰ ਦੀ ਡਰਨ ਦੀ ਲੋੜ ਨਹੀਂ ਹੈ। ਔਰ ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਸਮਾਜ ਸੇਵੀ ਲੋਕ ਨੇ, ਜਿੰਨੇ ਵੀ ਐਨਜੀਓਜ਼ ਵਾਲੇ ਨੇ, ਜਿੰਨੇ ਵੀ ਪੋਲੀਟੀਸ਼ੀਅਨ ਨੇ, ਸਾਨੂੰ ਆਮ ਜਨਤਾ ਦੇ ਵਿੱਚ ਰਹਿਣਾ ਚਾਹੀਦਾ ਹੈ। ਕਿਸੇ ਨੂੰ ਵੀ ਕਿਤੇ ਕੋਈ ਦਿੱਕਤ ਆਵੇ, ਉਹਨਾਂ ਦੀ ਸਾਨੂੰ ਮਦਦ ਤੇ ਸਹਾਇਤਾ ਕਰਨੀ ਚਾਹੀਦੀ ਹੈ। ਔਰ ਪੂਰੇ ਦਾ ਪੂਰਾ ਦੇਸ਼ ਇਕਜੁੱਟ ਹੈ। ਅਸੀਂ ਆਪਦੀ ਆਰਮੀ ਨੂੰ ਸਲੂਟ ਕਰਦੇ ਹਾਂ, ਜਿਸ ਪ੍ਰਕਾਰ ਬਹਾਦਰੀ ਦੇ ਨਾਲ ਮੂੰਹ ਤੋੜ ਪਾਕਿਸਤਾਨ ਦਾ ਜਵਾਬ ਦਿੱਤਾ ਹੈ, ਇਸੇ ਤਰ੍ਹਾਂ ਦੇ ਹੀ ਜਵਾਬ ਦੇਣਾ ਬਣਦਾ ਸੀ। ਔਰ ਸਾਰੇ ਦੇ ਸਾਰੇ ਇਸ ਵਕਤ ਸਮੁੱਚਾ ਹਿੰਦੁਸਤਾਨ ਇਕਜੁੱਟ ਹੈ ਔਰ ਹਰ ਬਿਪਤਾ ਨਾਲ, ਹਰ ਦਿੱਕਤ ਨਾਲ ਅਸੀਂ ਲੜਨ ਲਈ ਤਿਆਰ ਬਰ ਤਿਆਰ ਹਾਂ।
ਜਿੱਦਾਂ ਪੈਨਿਕ ਬਹੁਤ ਹੋਇਆ, ਪੈਟਰੋਲ ਪੰਪ ਤੇ ਬਹੁਤ ਰਸ਼ ਦੇਖਣ ਨੂੰ ਮਿਲ ਰਿਹਾ, ਲੋਕ ਕਹਿੰਦੇ ਨੇ ਕਿ ਸਬਜ਼ੀਆਂ ਮਹਿੰਗੀਆਂ ਹੋ ਜਾਣਗੀਆਂ, ਰਾਸ਼ਨ ਮਹਿੰਗਾ ਹੋ ਜਾਊਗਾ, ਉਸ ਬਾਰੇ ਤੁਹਾਡਾ ਕੀ ਕਹਿਣਾ ਵਾ?
ਇੱਕ ਮੇਰੀ ਬੇਨਤੀ ਹੈ, ਰਿਕੁਐਸਟ ਕਰਨਾ ਚਾਹੁੰਦਾ, ਬਹੁਤ ਅੱਛਾ ਸਵਾਲ ਤੁਸੀਂ ਕੀਤਾ।
ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਸੇ ਪ੍ਰਕਾਰ ਦਾ ਤੁਸੀਂ ਪੈਨਿਕ ਕ੍ਰੀਏਟ ਨਾ ਕਰੋ। ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਕਦੇ ਨੌਬਤ ਨਹੀਂ ਆਈ ਕਿ ਕਿਸੇ ਵਿਅਕਤੀ ਨੂੰ ਰਾਸ਼ਨ ਨਾ ਮਿਲਿਆ ਹੋਵੇ, ਕਿਸੇ ਵਿਅਕਤੀ ਨੂੰ ਭੋਜਨ ਨਾ ਮਿਲਿਆ ਹੋਵੇ। ਜਿਸ ਪ੍ਰਕਾਰ ਤੁਸੀਂ ਸਟੋਰੇਜ ਕਰਨ ਲੱਗਦੇ ਹੋ, ਉਹਦੇ ਨਾਲ ਚੀਜ਼ਾਂ ਵਸਤੂਆਂ ਮਹਿੰਗੀਆਂ ਹੋ ਜਾਂਦੀਆਂ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਤੁਸੀਂ ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਹੈ ਕਿ ਜਿਹਦੇ ਕਰਕੇ ਤੁਸੀਂ ਸਟੋਰੇਜ ਕਰਨੀ ਸ਼ੁਰੂ ਕਰਤੀ। ਇਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਤਮਾਮ ਚੀਜ਼ਾਂ ਇਹ ਦੇਖ ਰਹੇ ਹਾਂ। ਅਗਰ ਐਸੀ ਕੋਈ ਦਿੱਕਤ ਆਏਗੀ ਤਾਂ ਤੁਹਾਨੂੰ ਪਹਿਲਾਂ ਇਤਲਾਹ ਕੀਤਾ ਜਾਏਗਾ। ਮੇਰੀ ਬੇਨਤੀ ਹੈ, ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ, ਸਟੋਰੇਜ ਕਰਨ ਵਾਲੇ ਵਿਅਕਤੀਆਂ ਤੋਂ ਥੋੜਾ ਗੁਰੇਜ਼ ਕਰਨ ਤੇ ਸਟੋਰੇਜ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਕਿਸੇ ਪ੍ਰਕਾਰ ਦਾ ਜੋ ਚੀਜ਼ ਵਸਤੂ ਸਾਨੂੰ ਚਾਹੀਦੀ ਹੈ, ਉਹ ਆਮ ਰੂਟੀਨ ਤੇ ਜਿਵੇਂ ਅਸੀਂ ਪਹਿਲਾਂ ਲੈਂਦੇ ਹਾਂ, ਉਹੀ ਸਾਨੂੰ ਲੈਣੀ ਚਾਹੀਦੀ ਹੈ, ਨਾ ਕਿ ਕਿਸੇ ਪ੍ਰਕਾਰ ਦੇ ਪੈਨਿਕ ਦੇ ਥੱਲੇ ਆ ਕੇ ਸਾਨੂੰ ਘਰੇ ਸਮਾਨ ਜਮ੍ਹਾਂ ਕਰ ਲੈਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਦੂਜਿਆਂ ਦਾ ਤੁਸੀਂ ਹਿੱਸਾ ਖਾ ਜਾਂਦੇ ਹੋ। ਖਾਮ ਖਾ ਜਿਹੜੀ ਸਪਲਾਈ ਤਿੰਨ ਦਿਨਾਂ ਬਾਅਦ ਆਉਂਦੀ ਹੈ, ਉਹ ਨੈਚੁਰਲੀ ਤਿੰਨਾਂ ਦਿਨਾਂ ਬਾਅਦ ਆਉਣੀ ਹੈ ਲੁਧਿਆਣੇ ਦੇ ਅੰਦਰ, ਤੇ ਤੁਸੀਂ ਉਹ ਸਾਰਾ ਕੰਮ ਸਟੋਰ ਕਰ ਲਓਗੇ ਤਾਂ ਉਹ ਅੱਧੇ ਦਿਨ ਚ ਮੁੱਕ ਜਾਏਗਾ। ਫਿਰ ਪੈਨਿਕ ਕ੍ਰੀਏਟ ਹੁੰਦਾ ਇਸ ਗੱਲ ਨਾਲ। ਪਲੀਜ਼ don't panic, ਕਿਸੇ ਪ੍ਰਕਾਰ ਦੀ ਸਟੋਰੇਜ ਨਾ ਕਰੋ।
ਵੜਿੰਗ ਸਾਹਿਬ, ਇੱਕ ਵੱਡੀ ਗੱਲ ਇਹ ਹੈ ਕਿ ਕੱਲ ਜਦੋਂ ਬਲੈਕ ਆਊਟ ਹੋਇਆ ਲੁਧਿਆਣੇ ਦੇ ਵਿੱਚ, ਕਈ ਠੇਕਿਆਂ ਦੀਆਂ ਜਿਹੜੀਆਂ ਲਾਈਟਸ ਨੇ ਉਹ ਚੱਲਦੀਆਂ ਪਈਆਂ ਸੀਗੀਆਂ। ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਮਤਲਬ ਕਿ ਠੇਕਿਆਂ ਲਈ ਕੋਈ ਬਲੈਕ ਆਊਟ ਨਹੀਂ ਸੀਗਾ।
ਦੇਖੋ, ਇਹ ਵੀ ਇਹ ਵੀ ਸਪੈਸ਼ਲ ਤੌਰ ਤੇ ਇਨਸਟਰਕਸ਼ਨ ਹੈ। ਹੋ ਸਕਦਾ ਕਿਸੇ ਕੋਈ ਠੇਕੇ ਵਿਅਕਤੀ ਵਿਸ਼ੇਸ਼ ਐਸੀਆਂ ਗੱਲਾਂ ਕਰਦਾ ਹੋਵੇ, ਲੇਕਿਨ ਮੇਰੀ ਬੇਨਤੀ ਹੈ ਰੈਸਟੋਰੈਂਟਸ ਵਾਲਿਆਂ ਨੂੰ, ਹੋਟਲਸ ਵਾਲਿਆਂ ਨੂੰ, ਬਾਰਸ ਵਾਲਿਆਂ ਨੂੰ, ਠੇਕੇ ਵਾਲਿਆਂ ਨੂੰ, ਕਿਰਪਾ ਕਰਕੇ ਅਸੀਂ ਨੋਰਮਸ ਦਾ ਸਭ ਨੇ ਫੋਲੋ ਕਰਨਾ ਹੈ। ਬਲੈਕ ਆਊਟ ਮੀਨਸ ਇਹ ਕੋਈ ਇਹ ਨਹੀਂਗਾ ਵੀ ਇਕੱਲੇ ਕਿਸੇ ਇੱਕ ਚੀਜ਼ ਤੇ ਬਲੈਕ ਆਊਟ ਦੇ ਆਦੇਸ਼ ਹੈ, ਪੂਰੇ ਹਰ ਵਿਅਕਤੀ ਨੂੰ ਹੈ। ਔਰ being a good citizen being a good citizen ਸਾਨੂੰ ਸਾਰਿਆਂ ਨੂੰ ਇਹ ਕਾਇਦੇ ਕਾਨੂੰਨ ਤੇ ਨੋਰਮਸ ਦੀ ਪਾਲਣਾ ਕਰਨੀ ਚਾਹੀਦੀ ਹੈ। ਪਰ ਹਾਂ, ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਕਿ ਐਡਮਿਨਿਸਟ੍ਰੇਸ਼ਨ ਨੇ ਵੈਸੇ ਉਹ ਬਣਦੀ ਨਹੀਂ ਹੈ, ਕਿ ਜਿਸ ਪ੍ਰਕਾਰ ਅੱਜ ਸਵੇਰ ਪ੍ਰੈਸ ਕਾਨਫਰੰਸ ਹੋਈ ਔਰ ਡਿਪਟੀ ਕਮਿਸ਼ਨਰ ਸਾਹਿਬ ਨੇ ਨਾਲ ਅ, ਅ, ਸੰਜੀਵ ਅਰੋੜਾ ਜੀ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ, because member of parliament ਮੈਂ, ਬੇਸ਼ੱਕ ਸਾਨੂੰ ਸੱਦੋ ਨਾ ਸੱਦੋ, ਲੇਕਿਨ ਅਸੀਂ ਹਰ ਇਤਲਾਹ ਔਰ ਹਰ ਮੌਕੇ ਅਸੀਂ ਲੁਧਿਆਣੇ ਦੀ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਖੜੇ ਮਿਲਾਂਗੇ। ਸੋ ਇਸ ਤਰ੍ਹਾਂ ਬੇਸ਼ੱਕ ਉਹ ਸਰਕਾਰ ਦੇ ਨੁਮਾਇੰਦੇ ਹੈ, ਡਿਪਟੀ ਕਮਿਸ਼ਨਰ ਨੂੰ ਇਸ ਤਰ੍ਹਾਂ ਦਾ ਬਿਹੇਵੀਅਰ ਨਹੀਂ ਕਰਨਾ ਚਾਹੀਦਾ ਕਿ ਉਹ ਕਿਸੇ ਨਾਲ ਬਾਇਸਨੈਸ ਹੋਵੇ। ਤੁਸੀਂ ਸਾਰਿਆਂ ਨੂੰ ਸੱਦੋ, ਸਾਰੇ ਜਿਹੜੇ ਨੁਮਾਇੰਦੇ ਆ, ਚਾਹੇ ਉਹ ਕਾਂਗਰਸ ਦੇ ਹੈ, ਚਾਹੇ ਉਹ ਅ, ਕਿਸੇ ਹੋਰ ਪਾਰਟੀ ਦੇ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇਹ ਗਾਈਡਲਾਈਨਸ ਦੇ ਬਾਰੇ ਦੱਸੋ ਤਾਂ ਜੋ ਉਹ ਜਨਤਾ ਨੂੰ ਜਾ ਕੇ ਇਹਨਾਂ ਤਮਾਮ ਗਾਈਡਲਾਈਨਸ ਤੋਂ ਜਾਣੂ ਕਰਾਉਣ।